ਹਾਏ ਵੇ ਵੇ ਤੂੰ ਤਾਂ ਹਜੇ ਤੜਕੇ ਚਾਹ ਵਾਲੇ ਭਾਂਡੇ ਮਾਂਜੀ ਜਾਂਦਾ ਗਾ, ਮੈਨੂੰ ਤਾਂ ਰੋਟੀ ਖਾਣੀ, ਮੈਨੂੰ ਤਾਂ ਭੁੱਖ ਲੱਗੀ ਪਈ ਆ। ਉਹ ਭਗਵਾਨ ਨੇ ਐ ਕਾਹਤੋਂ ਕਰਦੀ ਆ? ਕੋਈ ਨੀ ਭਾਂਡੇ ਮਾਂਜ ਲਾ, ਤੈਨੂੰ ਰੋਟੀ ਲਾ ਦਿੰਨਾ ਗਾ। ਵੇ ਤੂੰ ਵਿਆਹ ਤੋਂ ਪਹਿਲਾਂ ਤਾਂ ਤੂੰ ਮੇਰੇ ਨਾਲ ਕਿੱਡੇ ਕਿੱਡੇ ਵਾਅਦੇ ਕਰਦਾ ਹੁੰਦਾ ਸੀ, ਢਾਹ ਜਾਣਿਆ ਤੂੰ ਤਾਂ ਮੈਨੂੰ ਭੁੱਖੀ ਮਾਰਤਾ। ਮੈਂ ਤਾਂ ਪੱਟੀ ਗਈ, ਤੇਰੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਕਿਸੇ ਖੂਹ 'ਚ ਛਾਲ ਮਾਰ ਦਿੰਦੇ ਉਹ ਵੀ ਚੰਗਾ ਸੀਗਾ। ਉਹ ਭਗਵਾਨ ਨੇ ਐ ਕੋਈ ਇੰਨਾ ਰੌਲਾ ਪਾਈ ਜਾਂਦੀ ਆ, ਤੈਨੂੰ ਮੈਂ ਓਨਾ ਹੀ ਪਿਆਰ ਕਰਦਾ ਅੱਜ ਵੀ। ਪਰ ਗੁਆਂਢੀ ਸੁਣ ਲੈਣਗੇ, ਕੀ ਕਹਿਣਗੇ ਆਪਾਂ ਨੂੰ? ਨਾਲੇ ਮੈਂ ਕਿਹੜਾ ਵਿਹਲਾ ਗਾ, ਪਹਿਲਾਂ ਤੈਨੂੰ ਪਾਣੀ ਦਿੱਤਾ ਕਰਕੇ ਦਿੱਤਾ ਤੂੰ ਨਹਾਉਣ ਵਾਸਤੇ। ਤੇਰੀ ਇੰਨੀ ਮੈਂ ਸੇਵਾ ਕਰਦਾ, ਚੌਵੀ ਘੰਟੇ ਤੇਰੇ ਅੱਗੇ ਪਿੱਛੇ ਲੱਗਿਆ ਰਹਿਣਾ ਗਾ। ਆ ਬਸ ਦੋ ਮਿੰਟ ਖੜ ਜਾ, ਮੂਲੀਆਂ ਕੱਦੂਕਸ ਕੀਤੀਆਂ ਪਈਆਂ, ਤੈਨੂੰ ਹੁਣ ਲਾਹਨਾ ਪਰੌਂਠੇ ਮੈਂ। ਨਾ- ਨਾਲੇ ਇੰਨੀ ਠੰਡ ਆ ਭਗਵਾਨ ਨੇ। ਤੈਨੂੰ ਲੱਗਦੀ ਠੰਡ, ਉਧਰ ਹੋ ਤੇਰਾ ਸੁੱਖਾ ਵੀਰ ਜੀ ਰੋਟੀਆਂ ਪਕਾ ਕੇ ਕੱਪੜੇ ਵੀ ਧੋਈ ਜਾਂਦਾ ਹੋ।